ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਇਹ ਤਿਉਹਾਰ ਮਨਾ ਰਹੇ ਹੋ?
ਸ਼੍ਰੀ ਸਨਾਤਨ ਧਰਮ ਮਹਾਵੀਰ ਦਲ, ਉਹਦੇ ਵੱਲੋਂ ਲਾਰਡ ਰਾਮਾ ਐਮਐਸਡੀ ਸਕੂਲ ਵਿੱਚ ਹਰ ਸਾਲ ਪਿਛਲੇ 50 ਸਾਲਾਂ ਤੋਂ ਦੁਸ਼ਹਿਰਾ ਮਨਾਇਆ ਜਾਂਦਾ ਹੈ। ਦੁਸ਼ਹਿਰੇ ਦਾ ਪਰਵ ਜਿਹੜਾ ਅੱਛਾਈ ਦੀ ਬੁਰਾਈ ਤੇ ਜਿੱਤ ਹੈ। ਸਾਡੇ ਆਨਰੇਬਲ ਜਸਟਿਸ ਸ਼੍ਰੀ ਵਰਿੰਦਰ ਅਗਰਵਾਲ ਜੀ, ਜੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ, ਸਾਡੇ ਮੁੱਖ ਮਹਿਮਾਨ ਨੇ। ਸਾਰੇ ਅਧਿਆਪਕਾਂ ਨੇ, ਬੱਚਿਆਂ ਨੇ ਰਲ ਮਿਲ ਕੇ ਕਲਚਰਲ ਪ੍ਰੋਗਰਾਮ ਕੀਤਾ ਹੈ। ਔਰ ਜਿਹੜਾ ਹੀ ਸਾਡਾ ਸਮਾਗਮ ਹੈ, ਇਹ ਸੰਸਕ੍ਰਿਤੀ ਨਾਲ ਰਿਲੇਟਡ ਹੈ। ਇਹਦੇ ਵਿੱਚ ਦੇਸ਼ ਭਗਤੀ ਹੈ, ਇਹਦੇ ਵਿੱਚ ਨਸ਼ਾ ਰਹਿਤ ਸਮਾਜ ਵਾਸਤੇ ਹੈ, ਭਰੂਣ ਹੱਤਿਆ ਵਾਸਤੇ ਹੈ, ਦਵੇਸ਼ ਨੂੰ ਖਤਮ ਕਰਨ ਵਾਸਤੇ ਸਾਰੇ ਬੱਚੇ ਆਈਟਮਾਂ ਪੇਸ਼ ਕਰਦੇ ਨੇ, ਜਿਹਦੇ ਵਿੱਚ ਗਣੇਸ਼ ਵੰਦਨਾ, ਹਨੂਮਾਨ ਜੀ ਦਾ ਚਾਲੀਸਾ, ਦੁਰਗਾ ਮਾਤਾ ਦੀ ਸਤੁਤੀ ਤੇ ਅੱਗੇ ਰਾਧਾ ਕ੍ਰਿਸ਼ਨ ਜੀ ਦੇ ਜੋ ਸਰਗਮ ਨੇ, ਉਹ ਸਾਰੀਆਂ ਪੇਸ਼ ਕੀਤੀਆਂ ਨੇ। ਇਸ ਪਰਵ ਤੇ ਦੇਸ਼ ਵਾਸੀਆਂ ਨੂੰ, ਬਠਿੰਡਾ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਜਿੱਥੇ ਅਸੀਂ ਰਾਵਣ, ਮੇਘਨਾਥ ਤੇ ਕੁੰਭਕਰਨ ਦਾ ਦਹਨ ਕਰਦੇ ਹਾਂ, ਇਹ ਦਹਨ ਤਾਂ ਰਸਮੀ ਹੈ। ਸਾਨੂੰ ਆਪਦੇ ਮਨਾਂ ਚੋਂ ਇਸ ਦਹਨ ਦਾ ਨਾਲ ਰੂਪ ਲੈਣਾ ਚਾਹੀਦਾ ਹੈ। ਦਵੇਸ਼, ਨਸ਼ਾ ਮੁਕਤ ਸਮਾਜ, ਭਰੂਣ ਹੱਤਿਆ ਦੇ ਜਿਹੜੇ ਆਪਣੇ ਲੋਕ ਲੜਾਈਆਂ ਨੇ, ਆਪਸੀ ਭਾਈਚਾਰੇ ਦੀ ਵੰਡ ਹੈ ਜਾਂ ਲੋਕਾਂ ਦੇ ਵਿੱਚ ਆਪਸੀ ਲੜਾਈਆਂ ਦੇ ਨਾਲ ਪਰਿਵਾਰਾਂ ਦੀ ਵੰਡ ਹੈ, ਇਹਨਾਂ ਚੀਜ਼ਾਂ ਦੇ ਰਾਵਣ ਨੂੰ ਸਾਡੇ ਅੰਦਰੋਂ ਮਾਰਨਾ ਚਾਹੀਦਾ ਹੈ, ਤਾਂ ਹੀ ਜਾ ਕੇ ਸਮਾਜ ਸਿਰਜੂਗਾ। ਪਰਸ਼ੋਤਮ ਰਾਮ, ਰਾਮਚੰਦਰ ਜੀ, ਮਰਿਆਦਾ ਪਰਸ਼ੋਤਮ, ਲਕਸ਼ਮਣ ਜੀ, ਸੀਤਾ ਮਾਤਾ ਜੀ, ਹਨੂਮਾਨ ਜੀ, ਉਹਨਾਂ ਤੋਂ ਸੰਦੇਸ਼ ਲੈਣੇ ਚਾਹੀਦੇ ਹੈ ਕਿ ਇੱਕ ਜਾਣੇ ਨੂੰ ਬਨਵਾਸ ਹੋਇਆ ਸੀ ਤੇ ਨਾਲ ਦਾ ਪਰਿਵਾਰ ਉਹਨਾਂ ਨਾਲ ਬਨਵਾਸ ਕੱਟਣ ਲਈ ਜਾ ਵੜਿਆ। ਭਰਤ ਉਹਨਾਂ ਦਾ ਭਰਾ ਸੀ, ਜਿਹਦੇ ਵਾਸਤੇ ਬਨਵਾਸ ਦੀ ਕਿਰਿਆ ਹੋਈ, ਪਰ ਭਰਤ ਨੇ ਰਾਜ ਗੱਦੀ ਨਹੀਂ ਲਈ ਤੇ ਜਾ ਕੇ ਉਸ ਕੁਰਸੀ ਤੇ ਆਪਦੇ ਭਰਾ ਦੀਆਂ ਖੜਾਵਾਂ ਰੱਖਤੀਆਂ। ਅਸੀਂ ਉਸ ਦੇਸ਼ ਦੇ ਵਾਸੀ ਹਾਂ ਤੇ ਸਾਨੂੰ ਇੱਥੋਂ ਸਿੱਖਿਆ ਲੈ ਕੇ ਸਮਾਜ ਉਸ ਰਾਵਣ ਨੂੰ ਆਪਦੇ ਅੰਦਰੋਂ ਖਤਮ ਕਰਨਾ ਚਾਹੀਦਾ ਹੈ। ਮਰਿਆਦਾ ਪੁਰਸ਼ੋਤਮ ਜੀ ਰਾਮਚੰਦਰ ਜੀ ਦੀ ਜੈ, ਹਨੂਮਾਨ ਜੀ ਦੀ ਜੈ।